ਤਸਵੀਰਾਂ 'ਚ ਜੋ ਮੋਟਰਸਾਈਕਲ ਤੁਸੀਂ ਦੇਖ ਰਹੇ ਹੋ, ਇਸ ਦੇ ਕੱਲ ਚੰਡੀਗੜ੍ਹ ਵਿਖੇ 2 ਚਲਾਨ ਕੱਟੇ ਗਏ ਨੇ। ਲੇਕਿਨ ਹੈਰਾਨੀ ਦੀ ਗੱਲ ਇਹ ਹੈ ਕਿ ਮੋਟਰਸਾਈਕਲ ਦੇ ਮਾਲਕ ਦਾ ਦਾਅਵਾ ਹੈ ਕਿ ਮੋਟਰਸਾਈਕਲ ਜਲਾਲਾਬਾਦ ਦੇ ਵਿੱਚ ਹੀ ਸੀ ਅਤੇ ਇਸ ਦੇ ਚੰਡੀਗੜ੍ਹ ਏਅਰਪੋਰਟ ਰੋਡ ਤੇ ਦੁਪਹਿਰ 1 ਵਜੇ ਅਤੇ ਸ਼ਾਮ 6 ਵਜੇ 2 ਚਲਾਨ ਕੱਟੇ ਗਏ ਨੇ। ਦਰਅਸਲ ਜਾਣਕਾਰੀ ਦਿੰਦੇ ਹੋਏ ਪਿੰਡ ਲਮੋਚੜ ਕਲਾਂ ਦੇ ਕਸ਼ਮੀਰ ਸਿੰਘ ਨੇ ਦੱਸਿਆ ਹੈ ਕਿ ਉਹ ਕਦੇ ਚੰਡੀਗੜ੍ਹ ਨਹੀਂ ਗਏ ਅਤੇ ਨਾ ਹੀ ਉਹਨਾਂ ਦਾ ਮੋਟਰਸਾਈਕਲ ਕਦੇ ਚੰਡੀਗੜ੍ਹ ਗਿਆ। ਐਵਜੇ ਦੇ ਵਿੱਚ ਕੱਲ ਉਹਨਾਂ ਦੇ ਚੰਡੀਗੜ੍ਹ ਵਿਖੇ 2 ਚਲਾਨ ਕੱਟੇ ਗਏ ਨੇ, ਪਹਿਲਾਂ ਦੁਪਹਿਰ 1 ਵਜੇ ਅਤੇ ਦੂਸਰਾ ਸ਼ਾਮ 6 ਵਜੇ ਏਅਰਪੋਰਟ ਰੋਡ ਤੇ ਕੱਟੇ ਗਏ ਨੇ। ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਮੈਸੇਜ ਆਇਆ ਅਤੇ ਜਿਸ ਤੋਂ ਬਾਅਦ ਉਹਨਾਂ ਨੇ ਪੜਤਾਲ ਕੀਤੀ ਤਾਂ ਪਤਾ ਲੱਗਾ ਕਿ ਉਹਨਾਂ ਦਾ ਮੋਟਰਸਾਈਕਲ PB 10 HC 1637 ਜੋ ਕਿ ਜਲਾਲਾਬਾਦ ਦੇ ਵਿੱਚ ਮੌਜੂਦ ਹੈ, ਉਸ ਦੇ ਚੰਡੀਗੜ੍ਹ ਵਿਖੇ ਚਲਾਨ ਕੱਟੇ ਜਾ ਰਹੇ ਨੇ, ਜਿਸ ਤੋਂ ਬਾਅਦ ਮਾਲਕ ਵੀ ਹੈਰਾਨ ਹੋ ਗਿਆ। ਦੱਸ ਦਈਏ ਕਿ ਮੋਟਰਸਾਈਕਲ ਦੇ ਆਨਲਾਈਨ ਚਲਾਨ ਕੱਟੇ ਜਾਣ ਤੋਂ ਬਾਅਦ ਚਲਾਨ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ, ਜਿਸ ਦੇ ਵਿੱਚ ਦਿਖਾਈ ਦੇ ਰਿਹਾ ਕਿ ਮੋਟਰਸਾਈਕਲ ਦਾ ਰਜਿਸਟ੍ਰੇਸ਼ਨ ਨੰਬਰ ਸੇਮ ਹੈ ਅਤੇ ਇਸ ਦੇ ਉੱਤੇ 3 ਲੋਕ ਸਵਾਰ ਨੇ। ਦੱਸ ਦਈਏ ਕਿ ਮੋਟਰਸਾਈਕਲ ਮਾਲਕ ਨੇ ਇਹ ਗੱਲ ਆਖੀ ਹੈ ਕਿ ਉਹਨਾਂ ਦੇ 2024 ਦਾ ਵੀ ਇੱਕ ਚਲਾਨ ਮਿਲਿਆ ਹੈ। ਕੁੱਲ ਮਿਲਾ ਕੇ 3 ਚਲਾਨ ਉਹਨਾਂ ਨੂੰ ਮਿਲੇ ਨੇ, ਜਿਸ ਦੀ ਰਾਸ਼ੀ 3500 ਰੁਪਏ ਦੇ ਕਰੀਬ ਬਣਦੀ ਹੈ। ਮੋਟਰਸਾਈਕਲ ਮਾਲਕ ਦਾ ਕਹਿਣਾ ਹੈ ਕਿ ਉਹ ਖੁਦ ਕਦੇ ਵੀ ਚੰਡੀਗੜ੍ਹ ਨਹੀਂ ਗਿਆ ਅਤੇ ਨਾ ਹੀ ਇਹ ਮੋਟਰਸਾਈਕਲ ਚੰਡੀਗੜ੍ਹ ਜਾਣ ਦੇ ਕਾਬਲ ਹੈਗਾ। ਫਿਲਹਾਲ ਇਸ ਮਾਮਲੇ ਦੇ ਵਿੱਚ ਮੋਟਰਸਾਈਕਲ ਮਾਲਕ ਨੇ ਪ੍ਰਸ਼ਾਸਨ ਅੱਗੇ ਗੁਹਾਰ ਲਗਾਈ ਹੈ। ਉਹਨਾਂ ਦੇ ਵੱਲੋਂ ਇੱਕ ਸ਼ਿਕਾਇਤ ਵੀ ਚੰਡੀਗੜ੍ਹ ਟ੍ਰੈਫਿਕ ਪੁਲਿਸ ਨੂੰ ਲਿਖਤੀ ਰੂਪ ਦੇ ਵਿੱਚ ਭੇਜੀ ਜਾ ਰਹੀ ਹੈ। ਫੇਰ ਤੁਹਾਡੇ ਸਾਹਮਣੇ ਇੱਕ ਹੋਰ ਮਸਲਾ ਲੈ ਕੇ ਹਾਜ਼ਰ ਹੋਏ ਹਾਂ। ਦੱਸ ਦਈਏ ਕਿ ਇਹ ਮੋਟਰਸਾਈਕਲ ਤੁਹਾਨੂੰ ਦਿਖਾਈ ਦੇ ਰਿਹਾ ਹੈ, ਜਿਸ ਦਾ ਨੰਬਰ ਹੈ PB 10 HC 1637 ਔਰ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਇਸ ਮੋਟਰਸਾਈਕਲ ਦਾ ਚੰਡੀਗੜ੍ਹ ਵਿਖੇ ਚਲਾਨ ਹੋ ਜਾਂਦਾ ਹੈ। ਤਾਂ ਚੰਡੀਗੜ੍ਹ ਵਿਖੇ ਇਸ ਦਾ ਚਲਾਨ ਹੁੰਦਾ ਹੈ ਤੇ ਮਾਲਕਾਂ ਨੂੰ ਮੈਸੇਜ ਆਉਂਦਾ ਹੈ ਤੇ ਨਾਲ ਹੀ ਜਿਹੜਾ ਹੈਗਾ ਚਲਾਨ ਵੀ ਈ ਚਲਾਨ ਜਿਹੜਾ ਉਹ ਆ ਜਾਂਦਾ ਹੈ। ਹੁਣ ਤੁਹਾਨੂੰ ਦਿਖਾਉਂਦੇ ਆ ਇਹਦੀ ਆਰਸੀ ਜੋ ਜਲਾਲਾਬਾਦ ਵਿੱਚ ਹੈ, ਮੋਟਰਸਾਈਕਲ ਵੀ ਜਲਾਲਾਬਾਦ 'ਚ ਹੈ ਔਰ ਇਸ ਦੀ ਹਾਲਤ ਤੋਂ ਲੱਗਦਾ ਨਹੀਂ ਕਿ ਇਹ ਚੰਡੀਗੜ੍ਹ ਚੱਲ ਕੇ ਪਹੁੰਚ ਜਾਏਗਾ। ਤਾਂ ਨਾ ਹੀ ਇਹ ਮਸਲਾ ਕੀ ਹੈ ਇਹ ਹੁਣ ਜਾਣਦੇ ਆ, ਇਦਾਂ ਕਿਵੇਂ ਹੋ ਰਿਹਾ ਹੈ, ਗੱਲਬਾਤ ਕਰਦੇ ਆ ਬਾਈ ਉਹਨਾਂ ਦੇ ਨਾਲ। ਹਾਂਜੀ ਬਾਈ ਜੀ, ਕੀ ਮਸਲਾ ਹੈਗਾ ਇਹ?
ਸਰ, ਇਹ ਜਿੰਨੇ ਵਜੇ ਦਾ ਕੱਲ ਚਲਾਨ ਕੱਟਿਆ ਗਿਆ ਨਾ ਜੀ, ਉਹਨੇ ਵਜੇ ਦਾ ਮੇਰੇ ਆਫਿਸ ਖੜਾ ਸੀ ਮੋਟਰਸਾਈਕਲ।
ਹਾਂਜੀ,
ਮੈਂ ਤੁਹਾਨੂੰ ਵੀਡੀਓ ਦਿਖਾਣਾ ਜੀ।
ਸੀਸੀਟੀਵੀ ਹੈਗੀ ਤੁਹਾਡੇ ਕੋਲੇ?
ਹਾਂ, ਸੀਸੀਟੀਵੀ ਹੈਗੀ ਹੈ ਜੀ।
ਅੱਛਾ, ਮੋਟਰਸਾਈਕਲ ਜਲਾਲਾਬਾਦ ਖੜਾ ਹੈ ਤੇ ਚਲਾਨ ਜਿਹੜਾ ਹੈਗਾ, ਹਾਂ, ਚਲਾਨ ਚੰਡੀਗੜ੍ਹ ਕੱਟਿਆ ਗਿਆ।
ਹਾਂਜੀ, ਮੋਟਰਸਾਈਕਲ ਆਪਣੇ ਆਫਿਸ 'ਚ ਸੀ, ਚਲਾਨ ਉੱਥੇ ਕੱਟਿਆ ਗਿਆ ਜੀ। ਆਹ ਦੇਖੋ। ਹਾਂਜੀ, ਆਹ ਦੇਖੋ, ਆਹ ਵੀਡੀਓ ਹੈ ਆਪਣੇ ਕੋਲ।
ਹਾਂ,
ਆਹ ਲਓ ਜੀ, ਆਹ ਦੇਖੋ ਸਰ, ਆਹ ਆਪਣੇ ਟਾਈਮ ਹੈ ਜੀ।
ਅੱਛਾ, ਇਹ ਤੁਹਾਡੇ ਇੱਥੇ ਖੜਾ ਹੈ। ਬਸ ਠੀਕ ਹੈ, ਇਹ ਆਪਾਂ ਨਾਲ ਲਾ ਦਿੰਨੇ ਆ, ਸੀਸੀਟੀਵੀ ਨਾਲ ਲਾ ਦਾਂਗੇ।
ਹਾਂਜੀ,
ਹਾਂਜੀ, ਇਹ ਕੀ ਹੈ?
ਇਹ ਮੁੰਡੇ ਦੀ ਫੋਟੋ, ਜਿਹੜਾ ਮੁੰਡਾ ਮੋਟਰਸਾਈਕਲ
ਅੱਛਾ, ਜਿਹੜੇ ਉੱਥੇ ਜਿਹੜਾ ਚਲਾਨ ਕੱਟਿਆ ਗਿਆ।
ਆ।
ਤਾਂ ਬੜਾ ਹੈਰਾਨਗੀ ਵਾਲਾ ਜਿਹੜਾ ਹੈਗਾ ਉਹ ਮਾਮਲਾ ਸਾਹਮਣੇ ਆਇਆ ਹੈ। ਮੋਟਰਸਾਈਕਲ ਜਿਹੜਾ ਹੈਗਾ ਉਹ ਜਲਾਲਾਬਾਦ ਦੇ ਵਿੱਚ ਹੈ। ਹੁਣ ਮਸਲਾ ਇਹ ਹੈ, ਚਲਾਨ ਦੀ ਗੱਲ ਨਹੀਂ ਹੈਗੀ, ਗੱਲ ਇਹ ਹੈ ਕਿ ਇਹ ਡਰਦੇ ਆ, ਸ਼ਰੀਫ ਬੰਦੇ ਆ, ਕਹਿੰਦੇ ਆ ਕਿ ਜੇਕਰ ਇਸ ਮੋਟਰਸਾਈਕਲ ਦੇ ਨੰਬਰ ਕੋਈ ਯੂਜ਼ ਕਰ ਰਿਹਾ ਹੈ, ਉਹ ਕੋਈ ਕ੍ਰਾਈਮ ਕਰ ਦਿੰਦਾ ਹੈ, ਤਾਂ ਫਿਰ ਉਹਦਾ ਜ਼ਿੰਮੇਵਾਰ ਤਾਂ ਇਹ ਹੋਣਗੇ। ਤਾਂ ਇਹ ਖਬਰ ਤੁਹਾਨੂੰ ਦਿਖਾ ਰਹੇ ਹਾਂ, ਦੇਖੋ ਕਿਸ ਤਰ੍ਹਾਂ ਦੇ ਨਾਲ ਇੱਕ ਮੋਟਰਸਾਈਕਲ ਹੈ, ਉਸ ਦਾ ਨੰਬਰ ਹੈ PB 10 HC 1637 ਔਰ ਕੱਲ ਦੀ ਡੇਟ ਦੇ ਵਿੱਚ ਉਸ ਦਾ ਚਲਾਨ ਜਿਹੜਾ ਹੈਗਾ ਉਹ ਕੱਟ ਕੇ ਇੱਥੇ ਆ ਗਿਆ। ਚੰਡੀਗੜ੍ਹ ਚਲਾਨ ਹੋਇਆ। ਚੰਡੀਗੜ੍ਹ ਕਿਹੜੀ ਜਗ੍ਹਾ ਤੇ ਹੋਇਆ?
ਚੰਡੀਗੜ੍ਹ ਏਅਰਪੋਰਟ ਰੋਡ ਤੇ ਜੀ।
ਏਅਰਪੋਰਟ ਰੋਡ ਤੇ ਹੋਇਆ ਕੱਲ ਚਲਾਨ।
ਹਾਂਜੀ, ਕੱਲ੍ਹ ਜੀ ਦੋ ਚਲਾਨ ਹੋਏ ਨੇ, ਇੱਕ 1:03 ਤੇ ਇੱਕ 6:17 ਤੇ।
ਇਹਦਾ 2 ਚਲਾਨ ਹੋਏ ਨੇ,
ਹਾਂ, ਇੱਕ ਦੋ ਦੋ, ਇੱਕ 1000 ਰੁਪਏ ਦੇ ਨੇ, ਇੱਕ 500 ਦਾ, 2500 ਦਾ ਟੋਟਲ ਚਲਾਨ ਹੈ।
2500 ਦੇ ਟੋਟਲ ਚਲਾਨ ਹੋਏ ਆ।
ਟੋਟਲ ਤਿੰਨ ਚਲਾਨ ਨੇ ਜੀ। 1:03 ਤੇ ਇੱਕ ਚਲਾਨ ਕੱਟਿਆ ਜੀ, ਫਿਰ ਇਹ 6:17 ਤੇ ਇੱਕ ਹੋਰ ਚਲਾਨ ਕੱਟਿਆ ਗਿਆ ਜੀ।
ਹਾਂ ਹਾਂ,
ਇੱਕ 2024 ਦਾ ਚਲਾਨ ਕੱਟਿਆ ਆ।
ਇੱਕ 2024 ਦਾ ਕੱਟਿਆ, ਉਹ ਵੀ ਚੰਡੀਗੜ੍ਹ ਦਾ ਹੀ ਹੈ।
12ਵੇਂ ਮਹੀਨੇ। ਹਾਂਜੀ, 12ਵੇਂ ਮਹੀਨੇ, ਉਹ ਵੀ ਚੰਡੀਗੜ੍ਹ ਦਾ ਹੀ ਹੈ।
ਆਹ ਵੀ ਚੰਡੀਗੜ੍ਹ ਦਾ ਜੀ।
ਅੱਛਾ, ਤੇ ਉਦੋਂ ਤੁਹਾਨੂੰ ਕੋਈ ਜਾਣਕਾਰੀ ਨਹੀਂ ਮਿਲੀ ਸੀ?
ਨਾ ਉਦੋਂ ਜਾਣ ਕੇ ਮੈਸੇਜ ਨਹੀਂ ਆਇਆ।
ਉਦੋਂ ਮੈਸੇਜ ਨਹੀਂ ਆਇਆ ਸੀ।
ਅੱਛਾ, ਹੁਣ ਮੈਸੇਜ ਆਇਆ। ਤਾਂ
ਹਾਂ,
ਹਾਂ, ਹੁਣ ਮੈਸੇਜ
ਤੁਸੀਂ
ਮੈਸੇਜ ਹੁਣ
ਇਹਨਾਂ ਵਾ।
ਕੀ ਕੰਮ ਕਰਦੇ ਹੋ ਬਾਪੂ ਜੀ?
ਕਾਣ ਮਜ਼ਦੂਰੀ ਕਰਦੇ ਆ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਲਮੋਚੜ ਕਲਾਂ ਦੇ ਜੀ।
ਲਮੋਚੜ ਪਿੰਡ ਹੈ ਤੁਹਾਡਾ, ਠੀਕ ਹੈ।
ਹਾਂਜੀ।
ਤੇ ਇਹ ਮੋਟਰਸਾਈਕਲ ਕਦੇ ਚੰਡੀਗੜ੍ਹ ਨਹੀਂ ਗਿਆ?
ਨਾ ਨਾ, ਇਹ ਸ਼ੁਰੂ ਚ ਨਹੀਂ ਗਿਆ ਚੰਡੀਗੜ੍ਹ, ਵੇਖਿਆ ਹੀ ਨਹੀਂ ਮੈਂ।
ਤੁਸੀਂ ਵੇਖਿਆ ਹੀ ਨਹੀਂ ਚੰਡੀਗੜ੍ਹ?
ਇਵੇਂ ਹੀ ਲਾ ਲਓ, ਇਹ ਮੋਟਰਸਾਈਕਲ ਕਿਤੇ ਜਾਉਣ ਵਾਲਾ ਹੈਗਾ ਜੀ, ਵੇਖ ਲਓ ਜਾਓ।
ਉਹੀ ਮੈਂ ਵੇਖ ਰਿਹਾ, ਇਹਦੀ ਹਾਲਤ ਵੀ ਨਹੀਂ ਲੱਗਦੀ ਵੀ ਉੱਥੇ ਚੰਡੀਗੜ੍ਹ ਚੱਲ ਕੇ ਤਾਂ ਜਾਣਾ ਨਹੀਂ, ਲੱਦ ਕੇ ਭਾਵੇਂ ਲੈ ਜੇ ਕੋਈ, ਹੈ ਨਾ?
ਹਾਂ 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 ਹਾਂ।
ਅੱਛਾ, ਹੁਣ ਤੁਸੀਂ ਕੀ ਕਹਿੰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਇਨਸਾਫ ਮਿਲਣਾ ਚਾਹੀਦਾ ਵੀ ਜਿਹੜੇ ਬੰਦਾ ਕੋਈ ਪਲੇਟ ਨੰਬਰ ਗਲਤ ਲਾ ਕੇ ਚਲਾ ਰਿਹਾ, ਕੱਲ੍ਹ ਨੂੰ ਕੋਈ ਸਾਨੂੰ ਨੁਕਸਾਨ ਨਾ ਹੋਵੇ, ਇਹਦੇ ਕਰਕੇ ਉਹਨੂੰ ਫੜਿਆ ਜਾਵੇ, ਉਹਨੂੰ ਸਜ਼ਾ ਦਿੱਤੀ ਜਾਵੇ। ਵੀ ਸਾਡੇ ਨੰਬਰ ਪਲੇਟ ਮੋਟਰਸਾਈਕਲ ਸਾਡੇ ਕੋਲ ਆਰਸੀ ਹੈਗੀ, ਸਾਰੇ ਕਾਗਜ਼ ਪੱਤਰ ਸਾਡੇ ਕੋਲ ਹੈਗੇ ਨੇ, ਵੀ ਇਹਦਾ ਕਿਸੇ ਤਰ੍ਹਾਂ ਦਾ ਕੱਲ੍ਹ ਨੂੰ ਕੋਈ ਜੇ ਨਫਾ ਨੁਕਸਾਨ ਹੁੰਦਾ ਤਾਂ ਸਾਨੂੰ ਕੋਈ ਅਟੈਕ ਨਾ ਕੀਤਾ ਜਾਵੇ।
ਯਾਨੀ ਕਿ ਮੋਟਰਸਾਈਕਲ ਇੱਥੇ ਹੈ ਜਲਾਲਾਬਾਦ।
ਇਹਦੀ ਦੁਰਵਰਤੋਂ ਨਾ ਕੀਤੀ ਜਾਏ।
ਇਹ ਖਰੀਦਿਆ ਕਿੱਥੋਂ ਹੈ ਤੁਸੀਂ?
ਹਾਂਜੀ, ਇਹ ਖਰੀਦਾ ਹੈ ਉਹ ਜਲਾਲਾਂ ਤੋਂ ਕੀ ਉਹ ਬੱਤੀਆਂ ਦੇ ਨਾਲ ਚੌਂਕ ਦੇ ਨਾਲ ਹੈਗਾ ਉਹ
ਲੁਧਿਆਣੇ ਦਾ ਨੰਬਰ ਹੈ।
ਦਲਾਲ ਤੋਂ ਪਰਚੀ।
ਦਲਾਲ ਤੋਂ ਜੀ।
ਕਿੰਨਾ ਚਿਰ ਹੋ ਗਿਆ ਲਏ ਨੂੰ?
ਇਹ ਕਿੰਨਾ ਹੋ ਗਿਆ ਹੈ?
6-7 ਮਹੀਨੇ ਜਾਂ ਸਾਲ ਹੋ ਗਿਆ ਹੋਊਗਾ।
ਸਾਲ ਹੋ ਗਿਆ ਹੋਣਾ ਲਗਭਗ।
ਸਾਲ ਹੋ ਗਿਆ ਤੁਹਾਨੂੰ ਖਰੀਦਦੇ ਨੂੰ। ਅੱਛਾ, ਯਾਨੀ ਕਿ ਇੱਕ ਸਾਲ ਪਹਿਲਾਂ ਇਹ ਤੁਸੀਂ ਖਰੀਦਿਆ ਸੀ, ਲੁਧਿਆਣਾ ਨੰਬਰ ਹੈ, ਹੁਣ ਇਹ ਨੰਬਰ
ਹਾਂ, ਨਾ ਲੁਧਿਆਣੇ, ਹਾਂ ਲੁਧਿਆਣੇ ਦਾ ਨੰਬਰ,
ਹਾਂ, ਨੰਬਰ ਲੁਧਿਆਣੇ ਦਾ।
ਲੁਧਿਆਣੇ ਦਾ।
ਹਾਂਜੀ, ਲੁਧਿਆਣੇ
ਹਾਂ ਲੁਧਿਆਣੇ ਦਾ।
ਠੀਕ ਹੈ, ਕਿੰਨੇ ਦਾ ਲਿਆ ਇਹ?
ਦਾ ਨੰਬਰ।
ਇਹ 50,000 ਦਾ ਲਿਆ ਸੀ।
ਉਦੋਂ ਆਪਾਂ 47 48,000 ਦਾ ਲਿਆ ਸੀ।
ਅੱਛਾ, 47 48।
50,000 55 ਲਿਆ ਸੀ।
ਅੱਛਾ, 50 ਦੇ ਕਰੀਬ ਲਾਇਆ ਸੀ।
ਤਾਂ ਇਹਨੇ 50,000, ਹਾਂ, 50 ਦੇ ਕਰੀਬ।
ਠੀਕ ਹੈ, ਹੁਣ ਤੁਹਾਨੂੰ 2500 ਦੇ ਚਲਾਨ ਆ ਗਏ।
ਹਾਂਜੀ
ਹਾਂਜੀ
ਤਾਂ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ, ਮੋਟਰਸਾਈਕਲ ਜਲਾਲਾਬਾਦ ਦੇ ਵਿੱਚ ਹੈ। ਔਰ ਵੱਡੀ ਗੱਲ ਹੈ, ਕੱਲ ਜਿਸ ਟਾਈਮ ਚਲਾਨ ਹੁੰਦਾ ਉਸ ਟਾਈਮ ਮੋਟਰਸਾਈਕਲ CCTV ਦੇ ਨਿਗਰਾਨੀ ਹੇਠਾਂ ਦਫ਼ਤਰ ਦੇ ਬਾਹਰ ਸੀ,
ਹਾਂਜੀ,
ਹਾਂਜੀ।
ਦਫ਼ਤਰ ਦੇ ਬਾਹਰ ਖੜਾ ਹੁੰਦਾ ਹੈ ਮੋਟਰਸਾਈਕਲ ਔਰ CCTV ਤਸਵੀਰਾਂ ਹੈਗੀਆਂ ਕੱਲ ਦੀਆਂ। ਔਰ ਉਸੇ ਵਕਤ ਚਲਾਨ ਜਿਹੜੇ ਆ ਦੋ ਕੱਟੇ ਜਾਂਦੇ, 1 ਵਜੇ ਦੇ ਕਰੀਬ, ਫਿਰ 6 ਵਜੇ ਦੇ ਕਰੀਬ ਦੋ ਚਲਾਨ ਕੱਟੇ ਜਾਂਦੇ। ਚਲਾਨ ਦੀਆਂ ਕਾਪੀਆਂ ਜਿਹੜੀਆਂ ਉਹ ਇਹਨਾਂ ਦੇ ਕੋਲੇ ਹੈਗੀਆਂ। ਕੱਲ ਦੀ ਡੇਟ ਦੇ ਵਿੱਚ ਦੋ ਚਲਾਨ ਹੋਏ ਆ, ਜਦ ਕਿ ਮੋਟਰਸਾਈਕਲ ਜਿਹੜਾ ਉਹ ਜਲਾਲਾਬਾਦ ਦੇ ਵਿੱਚ ਸੀਗਾ, ਪਰ ਚਲਾਨ ਜਿਹੜੇ ਹੈਗੇ ਆ ਉਹ ਚੰਡੀਗੜ੍ਹ ਵਿਖੇ ਕੱਟੇ ਗਏ ਆ। ਤਾਂ ਇਹ ਅਪੀਲ ਕਰਦੇ ਆ ਕਿ ਇਸ ਦੀ ਜਾਂਚ ਜਿਹੜੀ ਆ ਉਹ ਕੀਤੀ ਜਾਵੇ, ਕਿਉਂਕਿ ਇਹ ਕਹਿੰਦੇ ਆ ਕਿ ਜੇਕਰ ਇਸ ਮੋਟਰਸਾਈਕਲ ਤੇ ਕੋਈ ਕ੍ਰਾਈਮ ਕਰ ਜਾਂਦਾ ਬੰਦਾ ਤਾਂ ਫਿਰ ਇਸ ਦਾ ਜ਼ਿੰਮੇਵਾਰ ਕੌਣ ਹੋਏਗਾ? ਫਿਲਹਾਲ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਜਲਾਲਾਬਾਦ ਤੋਂ ਦਿਖਾ ਰਹੇ ਹਾਂ। ਬਾਈ ਜੀ, ਨਾਂ ਦੱਸ ਦਿਓ ਆਪਦਾ।
ਕਸ਼ਮੀਰ ਚੰਦ ਜੀ।
ਕਸ਼ਮੀਰ ਚੰਦ, ਪਿੰਡ?
ਪਿੰਡ ਮੋਚੜ ਕਲਾਂ ਜੀ।
ਲਮੋਚੜ ਕਲਾਂ।
ਹਾਂਜੀ।
ਠੀਕ ਹੈ ਜੀ।